ਲਾਤੇ ਤਹਾਨੂੰ ਸਾਰਿਆਂ ਨੂੰ ਅਮਰਸਰ ਦੇ ਸਾਡੇ মিডিਆ ਵਾਲੇ ਦੋਸਤਾਂ ਨੂੰ ਵੈਲਕਮ ਜੀ ਆਇਆਂ ਤੁਸੀਂ ਥੋੜੇ ਜੇ ਨੋਟਿਸ ਦੇ ਉੱਤੇ ਸਾਡੇ ਜਣੇ ਆਇਓ ਤੁਹਾਡਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਬਹੁਤ ਹੀ ਇੱਕ ਜਿਹੜਾ ਇੰਪੋਰਟੈਂਟ ਇਸ਼ੂ ਹੈ ਉਹਦੇ ਤੇ ਤੁਹਾਡੇ ਨਾਲ ਥੋੜੀ ਵਿਚਾਰ ਚर्चा ਕਰਨੀ ਚਾਹੁੰਦੇ ਆਂ ਤਹਾਡੇ ਰਾਹੀਂ ਬੀਡੀਏ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਤੰਤਾਂ ਦੇ ਵਿੱਚ ਇਲੈਕਸ਼ਨ ਹੋਈ ਆ ਉਹਦੇ ਬਾਅਦ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੋਈ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਹਰੇ 14ਤੂ ਇਕ ਨੂੰ ਤੁਸੀਂ ਦੇਖਿਆ ਨਤੀਜਾ ਆ 11 ਤਰੀਕ ਨੂੰ VOTING ਹੋਈ ਆ ਤਰਨਤਰ ਦੇ ਵਿੱਚ ਬਾਈ ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਅਭੀਲ ਸਿੰਘ ਸੰਧੂ ਕਰੀਬ 12000 ਵੋਟਾਂ ਦੇ ਨਾਲ ਜੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜੜੀ ਕੀਤੀ ਆ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸਗਵੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਹੁਣ ਕੋ ਪੂਰਾ ਅਕਾਲੀ ਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸਗਵੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲੋ ਸੁਪਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹਨੇ ਦੇਰੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ। ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ। ਉਹ ਜਿਸ ਹਲਕੇ ਨੂੰ ਸੁਖਬੀਰ ਹਣੀ ਪ प्रचार ਦੇ ਸੀਗੇ ਕਿ ਪੰਥਕ ਹਲਕਾ। ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਕ ਕਾਲੀ ਹੋਵੇ। ਉਹ ਜਿਹੜਾ ਉਮੀਦਵਾਰ ਉਹਨਾਂ ਨੇ ਲੈਕਚਰ ਚ ਤਾੜਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜਯੋਗ ਉਹ ਵੀ ਤੰਤਾ ਜ਼ਿਲ੍ਹੇ ਦੇ ਨਿਸੀਗੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਰਮੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਥਾੜਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਥਾੜਿਆ ਚ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਬਜੇਸ ਟੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜੇਸ ਟੰਗ ਨਾਲ ਗੈਂਗਸਟਰਵਾਦੀ ਵੱਤੋਂ ਕੀਤੀ ਸਖਬੀਰ ਨੇ ਜੇਸ ਟੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ ਜੇਸ ਟੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਦੇ ਇਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਅਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ ਉਹ ਐਫ ਆਈ ਆਰ ਵੀ ਦਰਜ ਹੈ ਐਫ ਆਈ ਆਰ ਪੱਛਿਆ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪਾਲਟਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦਿਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲਿਆਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਪਕਸਤਰਾ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ। ਉਹਦਾ ਇਹ ਪ੍ਰਤਜੜੀ ਹੈ। ਇਹ ਪੰਜਾਬ ਦੇ ਵਿੱਚ ਤਖਬੀਰ ਪਾਉਣੀ ਚਾਹੁੰਦਾ। ਅਸੀਂ ਇਹ ਪ੍ਰਤ ਨਹੀਂ ਪੈਣ ਦਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਲਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ ਦਿਨ ਸੱਚ ਦੇ ਆਗਦੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ ਅਸੀਂ ਤਾਂ ਵੇਖਿਓ 27 ਤੇ ਕੀ ਕਰਦੇ ਆ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੁਛ ਹੋਰ ਕੀਤਾ ਜਾਵੇ ਤੰਤਪ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਬਹਿਸ ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਹੈ ਉਹ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਰ ਕਾਨੂੰਨ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਿਵਾਏ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪੱਤ ਸੁਖਵੀਰ ਜੇ ਸਿਵਾਏ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਇਹ ਬੜਾ ਇੱਕ ਘਾਤਕ ਅਵਸਥਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮੱਦੀ ਜਿੱਦਾਂ ਦੀ ਮੱਦੀ ਕਾਨੂੰਨੀ ਕਾਰਵਾਈ ਉਹスルਕਾਰ ਨੂੰ ਕਰਨੀ ਚਾਹੀਦੀ ਹੈ ਤਾ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕੋਈ ਉੱਥੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਮੰਨਿਆ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜੈਲਾ ਨੇ ਸਖਬੀਰ ਦਾ ਉਹ ਡਰ ਮੰਨਿਆ ਨਹੀਂ ਭਾਵੇਂ 12000 ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਨੀਸ਼ ਸਿੰਘ ਸੰਧੂ ਜਿੱਤ ਗਿਆ ਕਿਉਂਕਿ ਅਸੀਂ ਡਰਦੇ ਨਹੀਂ ਅਸੀਂ ਕਿਸੇ ਨੂੰ ਡਰਾਉਂਦੇ ਨਹੀਂ ਆਏ ਦਾੜਾ ਲਈ ਪਾਲਟਕਸ ਨਹੀਂ ਕਰਦੇ ਸਾਡੇ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਹੈ ਸਿੰਘ ਦਾ ਮਤਲਬ ਹੈ ਸ਼ੇਰ ਉਹ ਦੱਸਿ ਕਿ ਕੋ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ ਤਾਂ ਹੀ ਲੋਕ ਉਸ ਦਾ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ ਤਾਂ ਹੀ ਲੋਕਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਉੱਟਾ ਪਾਈਆਂ ਜਿਹੜਾ ਡਰੋਨ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਦੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਦਾਂ ਨੂੰ ਲੈ ਗਏ ਸਰ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੰਨਾ ਨੇ ਜਾੜਦਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਸੀ ਡਰਗ ਮਾਫੀਆ ਇਹ ਲੈ ਕੇ ਆਏ ਬਹੁਤ ਗੱਲਾਂ ਕਰਦੇ ਸੀਗੇ ਸਾਦੇ ਪੰਜਾਬ ਨੂੰ ਪਤਾ ਉਹ ਤਾਂ ਸਿੱਧ ਹੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰ ਦੀ ਪਾਰਟੀ ਹੈ ਉਹ ਕਹੇ ਕਿ ਨਹੀਂ ਗੈਂਗਸਟਰ ਦੀ ਪਾਰਟੀ ਉਹ ਦੱਸੇ ਲੋਕਾਂ ਨੂੰ ਕਿਹੜਾ ਗੈਂਗਸਟਰ ਦੀ ਰਿਸ਼ਤੇਦਾਰ ਸੀ ਕਿ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਾ ਗਿਆ ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀ ਦਲ ਦਾ ਇਹ ਜਨਮਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ ਆਹੀ ਕਾਲੀ ਦਲ ਜਿਹਦੇ ਚ ਕਦੀ ਜਹਦਤ ਉਦਮ ਸਿੰਘ ਨਾਗੋਕੇ ਜਹਦਤ ਮੋਹਨ ਸਿੰਘ ਤੜ ਜਹਦਤ ਪ੍ਰੇਮ ਸਿੰਘ ਲਾਲਪੁਰਾ ਜਹਦਤ ਜਗਤ ਸਿੰਘ ਸੇਖਵਾ ਜਹਦਤ ਮੇਜ ਸਿੰਘ ਉੱਬੋਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਣ ਦਾ ਯਾਰ ਬਗਵਾ ਲੱਗਿਓਗਾ ਸਾਨੂੰ ਕਿਹੜੇ ਰਾਹ ਲੱਗਿਓ ਪਾਣ ਨਹੀਂ ਪਾਗੇ ਸਿੰਘਿਆ ਸਰ ਅਸੀਂ ਸਿੱਖਾਂ ਦੇ ਬੱਚੇ ਆ ਪੰਜਾਬੀ ਆ ਅਸੀਂ ਬਿਲਕੁਲ ਨਹੀਂ ਡਰਨਾਰੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਸਵਾਏ ਨਹੀਂ ਪੈ ਦਵਾਂਗੇ ਇਸੇ ਕਰਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਦੰਨ ਲੈਣਾ ਚਾਹੀਦਾ ਕਿ ਇਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਕਿ ਸਾਡੀ ਸਿਆਸਤ ਦੇ ਵਿੱਚ ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕਾਲੀ ਦਲ ਵਾਲੇ ਕਿੱਦਾਂ ਦੇ ਲੋਕ ਦੰਦੇ ਸੁਖਵੀਰ ਨੇ ਮੈਂ ਤਾਂ ਕਾਲੀਆਂ ਨੂੰ ਖਾਉਂਗਾ ਤੇ ਯਾਰ ਤੁਸੀਂ ਆਪ ਸੋਚੋ ਜਿਹਦਾ ਮੋਨ ਸਿੰਘ ਦੀ ਧਰਤੀ ਸੀਗੀ ਤਦ ਤਦ ਹਲਕਾ ਜਿਹਦਾ ਪ੍ਰੇਮ ਸਿੰਘ ਲਾਹਪੁਰੇ ਦੀ ਤੱਕੀ ਸੀਗੀ ਜਿਹਦਾ ਦੁੱਦਮ ਸਿਕ ਨਾ ਕੋਗੇ ਉੱਥੇ ਸੀਗਾ ਜਿਹਦਾ ਮਿੱਜ ਸੰਗੁੱਬੋ ਕੇ ਕਿਹਦੇ ਕਿਹਾ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਹਨਾਂ ਨੂੰ ਟਿਕਟ ਦੇ ਦੋ ਤੁਹਾਨੂੰ ਟਿਕਟ ਕਹਿੰਦੇ ਕੀ ਹੈ ਕਹਿੰਦੇ ਜੀ ਬੜਾਵਾ ਵੱਧ ਗਿਆ ਸਤਾਈ ਹਾਲ ਵਧਾਂਗੇ ਉਹ ਭਲੇ ਉਹ ਮਾਸੋਂ ਤੁਹਾਨੂੰ ਤੇ ਤਰ ਤਰ ਦੇ ਵਿੱਚੋਂ ਬੰਦਾ ਦੀ ਲੱਭ ਟਿਕਟ ਦੇਣ ਵਾਲਾ ਸਾਡੀ ਤਰ ਤਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਤੁਸੀਂ ਮਜੀਠੇ ਦੇ ਪੰਘਾੜੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਅਲੈਕਸੈਂਦਰ ਦੇ ਤਾਹਿਆ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਸੋ ਮੈਂ ਇਹ ਤੁਹਾਡੇ ਦਾ ਹੀ ਮਤਲਬ ਜਿਹੜੀ ਮੰਗ ਕਰਦੀ ਚਾਹੁੰਦਾ ਕਿ ਦਬਾਵਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਉਮੀਦਵਾਰ ਨੂੰ ਅਮਿਤ ਸਿੰਘ ਸੰਧੂ ਨੂੰ ਸਿੱਧੀ ਘਾੜ ਕਰਕੇ ਥੱਟ ਕਰਦੇ ਆ ਤੇ ਤੁਸੀਂ ਸਮਝੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਹੋਰ ਬੰਦੇ ਸਖਬੀਰ ਦੱਸਿਆ ਘਰ ਬੰਦੇ ਸੀਗੇ ਸਖਬੀਰ ਜਵਾਬਦੇਹ ਪੰਜਾਬ ਚ ਕੋ ਗੈਂਗਸਟਰ ਦੀ ਪਾਰਟੀ ਦਾ ਪ੍ਰਧਾਨ ਆ ਕੇ ਅੱਜ ਥੋੜਾ ਬੋਧਾ ਬਜਿਆ ਕਾਲੀਦਲ ਦਾ ਪ੍ਰਧਾਨ ਹੈ ਕਿਹਦਾ ਪ੍ਰਧਾਨ ਹੈ ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਨਹੀਂ ਉੱਥੇ ਕਾਲੀਦਲ ਦਾ ਕੋਈ ਬੰਦਾ ਲੱਭਾ ਜੀ ਕਿਉਂ ਨਹੀਂ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤੁੰ ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਦਾ ਹੀ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਨੇ ਦੀਆਂ ਗੱਲਾਂ ਚਨਾਇਓ ਅਭੀ ਇਹ ਤਾਂ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਬਈਆ ਜਿਹੜੀਆਂ ਹੁਣ ਇਹ ਗੱਲਾਂ ਕਰੇ ਜਿਹੜਾ ਪਛਾਦ ਕਰੇ ਇਸ ਪਛਾਦ ਦੇ ਵਿੱਚ ਨਹੀਂ ਹੋਣਾ ਚਾਹੀਦਾ ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਦੇਸ਼ ਦਾ ਦੀ ਪਾਰਟੀ ਆ ਕਿ ਦੂਜੀ ਪਾਰਟੀ ਆ ਦੱਸੋ ਤੁਸੀਂ ਤੁਸੀਂ ਕਿਹੜੀ ਪਾਰਟੀ ਤੁਹਾਡੀ ਸੁਮੇਦੀ ਇਹ ਮੰਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅਗਲਾਉਣ ਵਾਲੇ ਪੰਜਾਬ 'ਚ ਫਰੋਤੀਆਂ ਮੰਗਣ ਵਾਲੇ ਪੰਜਾਬ 'ਚ ਕਤਲ ਕਰਨ ਵਾਲੇ ਕਦੀ ਇੱਦਾਂ ਜਿਆਦਾ ਸਿਆਸ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਵੱਜ ਜਾਵੇ ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤਿ ਜ਼ਰੂਰੀ ਆ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ ਦੁਨੀਆ ਭਰ ਦੇ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ